ਅੱਜ ਅਸੀਂ ਖੜੇ ਹੋਏ ਹਾਂ ਬਾਬਾ ਊਧੋ ਸਤਲੁਜ ਦਰਿਆ ਦੇ ਕੰਢੇ ਤੇ। ਉਹ ਵੇਖੋ ਸਾਹਮਣੇ ਡੈਮ ਦਿਖ ਰਿਹਾ ਹੈ, ਨੰਗਲ ਡੈਮ। ਭਾਖੜਾ ਡੈਮ ਤੋਂ ਪਾਣੀ ਬਹੁਤ ਜ਼ਿਆਦਾ ਛੱਡਿਆ ਜਾ ਰਿਹਾ ਹੈ ਕਿਉਂਕਿ ਪਿੱਛੇ ਪਾਣੀ ਦਾ ਬਹਾਅ ਬਹੁਤ ਜ਼ਿਆਦਾ ਹੋ ਗਿਆ ਹੈ। ਲੈਵਲ ਬਹੁਤ ਜ਼ਿਆਦਾ ਹੋਣ ਕਰਕੇ ਸਾਰੇ ਪਾਸੇ ਪਾਣੀ ਦਾ ਬਹੁਤ ਜ਼ਿਆਦਾ ਬੋਲਬਾਲਾ ਹੈ। ਤੇ ਅੱਗੇ ਦੇ ਪਿੰਡ ਹੈ ਜਿਹੜੇ ਬੇਲਾ ਧਿਆਨੀ, ਬੇਲਿਆਂ ਦੇ ਪਿੰਡ, ਪਲਾਸੀ ਤੇ ਬਹੁਤ ਜ਼ਿਆਦਾ ਪਿੰਡ ਅੱਗੇ ਇਸ ਦੀ ਮਾਰ ਹੇਠ ਆਏ ਨੇ ਤੇ ਕਈ ਘਰਾਂ ਵਿੱਚ ਪਾਣੀ ਪੈ ਗਿਆ। ਤੇ ਉਹ ਦੇਖੋ ਸਾਹਮਣੇ ਮੂਰਤੀ ਵੀ ਪਾਣੀ ਹੇਠ ਡੁੱਬ ਗਈ ਹੈ। ਤੇ ਤੁਸੀਂ ਵੇਖ ਸਕਦੇ ਹੋਵੋਗੇ ਕਿ ਕਿੰਨਾ ਪਾਣੀ ਚੜ੍ਹ ਕੇ ਆ ਗਿਆ ਹੈ ਤੇ ਲੈਵਲ ਬਹੁਤ ਜ਼ਿਆਦਾ ਵੱਧ ਗਿਆ ਹੈ ਪਾਣੀ ਦਾ। ਉਹ ਵੇਖੋ ਸਾਹਮਣੇ ਤੁਹਾਨੂੰ ਡੈਮ ਵੀ ਦਿਖਾ ਰਹੇ ਹਾਂ। ਮੌਕੇ ਦੀਆਂ ਖਬਰਾਂ, ਬਿਲਕੁਲ ਸਟੀਕ ਖਬਰਾਂ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਤੁਸੀਂ ਚੈਨਲ ਤੇ ਦੇਖ ਰਹੇ ਹੋ, ਮੇਰੇ ਪੇਜ ਤੇ ਦੇਖ ਰਹੇ ਹੋ ਫੇਸਬੁੱਕ ਤੇ, ਸਬਸਕ੍ਰਾਈਬ ਕਰੋ ਤੇ ਫੋਲੋ ਕਰੋ ਪੇਜ ਨੂੰ। ਉਹ ਵੇਖੋ ਸਾਹਮਣੇ ਕਿੰਨੀ ਤੇਜ਼ ਛੱਲਾਂ ਆ ਰਹੀਆਂ ਨੇ ਪਾਣੀ ਦੀਆਂ। ਆਹ ਵੇਖੋ, ਕਿੰਨਾ ਲੈਵਲ ਵੱਧ ਗਿਆ ਪਾਣੀ ਦਾ।